ਰੈਸਟੋਰੈਂਟ ਜੋ ਕੀਤਾ ਹੈ, ਇਹ ਭਾਰਤ ਨਗਰ SCF 65, ਬਠਿੰਡਾ, ਨੇੜੇ ਬੀਬੀ ਵਾਲਾ ਚੌਂਕ। Totally veg and non veg ਸਾਰਾ ਜੋ ਹੈ ਸਿਸਟਮ ਹੈ ਆਪਣੇ ਕੋਲੇ। ਕਿਸੇ ਕਸਟਮਰ ਨੂੰ ਕੋਈ ਦਿੱਕਤ ਨਹੀਂ, ਕੋਈ ਕੰਪਲੇਂਟ ਨਹੀਂ ਹੋਣੀ, ਫੁੱਲ ਟੂ ਸੈਟੀਸਫੈਕਸ਼ਨ ਰਹੇਗੀ ਜੀ। ਗ੍ਰੀਨ ਪੂਰੀ, ਜੋ ਕਿ ਪੂਰੇ ਬਠਿੰਡਾ ਸ਼ਹਿਰ ਦੇ ਵਿੱਚ ਔਰ ਨਾ ਹੀ ਬਠਿੰਡਾ ਦੇ ਕਿਤੇ ਨਜ਼ਦੀਕ ਆਲੇ ਦੁਆਲੇ ਕਿਤੇ ਵੀ ਨਹੀਂ ਮਿਲਦੀ ਜੀ।
ਰਾਜਵੰਸ਼ ਰੈਸਟਰੋ ਦੇ ਨਾਮ ਤੇ ਆਪਾਂ ਰੈਸਟੋਰੈਂਟ ਖੋਲ੍ਹਿਆ ਹੈ, SCF 65, Bharat Nagar. ਸਾਡੀ ਇਹ ਵੀ ਗਾਰੰਟੀ ਹੈ, ਜਿਹੜਾ ਇੱਕ ਵਾਰ ਖਾ ਕੇ ਜਾਊਗਾ, ਉਹ ਸਾਡਾ ਪੱਕਾ ਗਾਹਕ ਹੋ ਜਾਊਗਾ। ਵਧੀਆ ਲੱਗੇ ਹੋਰਾਂ ਨੂੰ ਦੱਸੋ, ਕੋਈ ਕਮੀ ਲੱਗੇ ਸਾਨੂੰ ਦੱਸ ਕੇ ਜਾਓ, ਤਾਂ ਕਿ ਅਗਲੀ ਵਾਰ ਉਹ ਕਮੀ ਨੂੰ ਦਰੁਸਤ ਕੀਤਾ ਜਾ ਸਕੇ।
ਮੇਰਾ ਨਾਮ ਅਨਮੋਲ ਬੰਸਲ ਹੈ ਜੀ ਔਰ ਆਪਾਂ ਰੈਸਟੋਰੈਂਟ ਜੋ ਕੀਤਾ ਹੈ, ਇਹ ਭਾਰਤ ਨਗਰ SCF 65, ਬਠਿੰਡਾ, ਨੇੜੇ ਬੀਬੀ ਵਾਲਾ ਚੌਂਕ ਜੋ ਆਪਾਂ ਕੀਤਾ ਹੈ। ਆਪਣੇ ਕੋਲੇ totally veg and non veg ਸਾਰਾ ਜੋ ਹੈ ਸਿਸਟਮ ਹੈ ਆਪਣੇ ਕੋਲੇ। ਔਰ ਇੱਥੇ ਤੁਹਾਨੂੰ ਜੋ ਅਗਰ ਕੁਝ ਐਕਸਟਰਾ ਮਿਲੇਗਾ ਤਾਂ ਉਹ ਮਿਲੇਗੀ ਕੁਆਲਿਟੀ ਪਲੱਸ ਬਹੁਤ ਵਧੀਆ ਡੀਲਿੰਗ, ਚਾਹੇ ਉਹ ਸਟਾਫ ਵੱਲੋਂ ਹੋਵੇ, ਚਾਹੇ ਉਹ ਓਨਰਸ ਵੱਲੋਂ ਹੋਵੇ। ਕਿਸੇ ਗੱਲ ਦੀ ਮਤਲਬ ਕਿਸੇ ਕਸਟਮਰ ਨੂੰ ਕੋਈ ਦਿੱਕਤ ਨਹੀਂ, ਕੋਈ ਕੰਪਲੇਂਟ ਨਹੀਂ ਹੋਣੀ, ਫੁੱਲ ਟੂ ਸੈਟੀਸਫੈਕਸ਼ਨ ਰਹੇਗੀ ਜੀ। ਵਿਸ਼ੇਸ਼ ਤੌਰ ਤੇ ਆਪਾਂ ਇੱਕ ਬਹੁਤ ਵਧੀਆ ਚੀਜ਼ ਲੈ ਕੇ ਆ ਰਹੇ ਹਾਂ ਜੀ, ਜਿੱਦਾਂ ਕਿ ਉਹਨੂੰ ਆਪਾਂ ਕਹਿ ਦਿੰਦੇ ਹਾਂ ਗ੍ਰੀਨ ਪੂਰੀ, ਜੋ ਕਿ ਪੂਰੇ ਬਠਿੰਡਾ ਸ਼ਹਿਰ ਦੇ ਵਿੱਚ ਔਰ ਨਾ ਹੀ ਬਠਿੰਡਾ ਦੇ ਕਿਤੇ ਨਜ਼ਦੀਕ ਆਲੇ ਦੁਆਲੇ ਕਿਤੇ ਵੀ ਨਹੀਂ ਮਿਲਦੀ ਜੀ, ਔਰ ਜੋ ਕਿ ਪੂਰੀ ਹਾਈਜੀਨਿਕ ਔਰ ਪੂਰੀ ਹੈਲਦੀ ਹੈ। ਮਤਲਬ ਲੋਕ ਖਾਣਗੇ ਤੇ ਯਾਦ ਕਰਨਗੇ ਵੀ ਹਾਂ, ਵਾਕਈ ਕੋਈ ਚੀਜ਼ ਆਪਾਂ ਲੈ ਕੇ ਆਏ ਹਾਂ ਜੀ। ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਸਾਡੇ ਕੋਲ ਆਓ ਔਰ ਜੋ ਆਪਾਂ ਸੈਟਅਪ ਆਪਾਂ ਨਵਾਂ ਲੈ ਕੇ ਆਏ ਹਾਂ, ਉਹ ਸਾਡਾ ਟੇਸਟ ਕਰੋ ਤੇ ਚੰਗਾ ਲੱਗੇ ਲੋਕਾਂ ਨੂੰ ਦੱਸੋ, ਕੁਝ ਕਮੀ ਲੱਗੇ ਤਾਂ ਸਾਨੂੰ ਦੱਸੋ। ਸਾਰਾ ਕੁਝ ਹੈ ਜੀ। ਦੇਖੋ, ਜੋ ਜਿੱਦਾਂ ਸੋਸ਼ਲ ਮੀਡੀਆ ਆਪਾਂ ਚੱਲ ਰਿਹਾ, ਲਾਈਕ ਜੋ ਡਿਲੀਵਰੀ ਆਪਸ਼ਨਸ ਦੇ ਵਿੱਚ ਜ਼ੋਮੈਟੋ ਹੈ, ਸਵੀਗੀ ਹੈ, ਸਭ ਦੇ ਨਾਲ ਆਪਣਾ ਟਾਈ ਅਪ ਹੈ। ਬਾਕੀ ਆਪਣੀ ਖੁਦ ਦੀ ਹੋਮ ਡਿਲੀਵਰੀਜ਼ ਵੀ ਮਤਲਬ ਕਾਫੀ ਆਪਾਂ ਸਟਾਰਟ ਕਰ ਰਹੇ ਹਾਂ ਜੀ।
ਬਹੁਤ ਖੁਸ਼ ਹਾਂ ਜੀ, ਭਰਾ ਆਏ ਹੋਏ ਆ, ਦੋਸਤ ਮਿੱਤਰ ਰਿਸ਼ਤੇਦਾਰ ਆਏ ਹੋਏ ਆ। ਰਾਜਵੰਸ਼ ਰੈਸਟਰੋ ਦੇ ਨਾਮ ਤੇ ਆਪਾਂ ਰੈਸਟੋਰੈਂਟ ਖੋਲ੍ਹਿਆ ਹੈ, SCF 65, Bharat Nagar, ਸਾਹਮਣੇ LIC। ਵਿਸ਼ੇਸ਼ ਹੈ, ਅਸੀਂ 300 ਰੁਪਏ ਦੇ ਵਿੱਚ ਟੇਕ ਅਵੇ ਤੰਦੂਰੀ ਚਿਕਨ ਫੁੱਲ ਦੇਵਾਂਗੇ, ਜੋ ਕਿ ਆਲ ਇੰਡੀਆ 'ਚ ਨਹੀਂ ਮਿਲਦਾ। ਅੰਦਰ ਬੈਠ ਕੇ ਵੀ ਖਾਣਾ ਤਾਂ 400 ਰੁਪਏ 'ਚ ਦੇਵਾਂਗੇ, ਔਰ ਮੇਰੇ ਖਿਆਲ ਉਹ ਵੀ ਨਹੀਂ ਕਿਤੇ ਮਿਲਦਾ। ਔਰ ਦੂਸਰੀ ਗੱਲ, ਅਸੀਂ 2003 'ਚ ਇੱਥੇ ਨਾ ਗ੍ਰੀਨ ਪੂਰੀ ਚਲਾ ਰਹੇ ਹਾਂ। ਗ੍ਰੀਨ ਪੂਰੀ ਆਲ ਇੰਡੀਆ 'ਚ ਕਿਤੇ ਨਹੀਂ ਮਿਲਦੀ। ਔਰ ਸਾਡੀ ਇਹ ਵੀ ਗਾਰੰਟੀ ਹੈ, ਜਿਹੜਾ ਇੱਕ ਵਾਰ ਖਾ ਕੇ ਜਾਊਗਾ, ਉਹ ਸਾਡਾ ਪੱਕਾ ਗਾਹਕ ਹੋ ਜਾਊਗਾ। ਆਲ ਲਾਈਫ, ਜਿਹਨੂੰ ਕਹਿੰਦੇ ਨਾ ਲਾਈਫ ਮੈਂਬਰ, ਲਾਈਫ ਮੈਂਬਰ ਹੋ ਜਾਊਗਾ। ਮੇਰੀ ਇੱਛਾ ਹੈ ਇਹ। ਸ਼ਹਿਰ ਵਾਸੀਆਂ ਦਾ ਇਹੀ ਅਪੀਲ ਹੈ ਵੀ ਤੁਹਾਡਾ ਆਪਦਾ ਰੈਸਟੋਰੈਂਟ ਹੈ, ਇੱਕ ਵਾਰ ਜ਼ਰੂਰ ਆਓ, ਵਧੀਆ ਲੱਗੇ ਹੋਰਾਂ ਨੂੰ ਦੱਸੋ, ਕੋਈ ਕਮੀ ਲੱਗੇ ਸਾਨੂੰ ਦੱਸ ਕੇ ਜਾਓ, ਤਾਂ ਕਿ ਅਗਲੀ ਵਾਰ ਉਹ ਕਮੀ ਨੂੰ ਦਰੁਸਤ ਕੀਤਾ ਜਾ ਸਕੇ। ਫੋਨ ਤੇ ਵੀ ਬੁੱਕ ਕੀਤੇ ਜਾਣਗੇ, ਜ਼ੋਮੈਟੋ, ਸਵਿਗੀ, ਹਰ ਚੀਜ਼ ਤੇ ਸਾਡਾ ਐਡਰੈਸ ਹੋਏਗਾ, ਸਾਡਾ ਨਾਮ ਹੋਏਗਾ, ਆਨਲਾਈਨ ਸਭ ਕੁਝ ਹੋਏਗਾ।
ਅੱਜ ਸਾਡੇ ਸ਼ਹਿਰ ਬਠਿੰਡੇ ਦੇ ਵਿੱਚ ਰਾਜਵੰਸ਼ ਰੈਸਟੋਰੈਂਟ ਖੁੱਲ੍ਹਿਆ। ਰਣਧੀਰ ਬਾਂਸਲ ਜੀ ਸਾਡੇ ਮਿੱਤਰ ਨੇ, ਇਹਨਾਂ ਦੇ ਹੋਰ ਵੀ ਬੜੇ ਕਾਰੋਬਾਰ ਨੇ। ਸਾਡੇ ਸ਼ਹਿਰ ਦੇ ਵਿੱਚ ਮਨੋਰੰਜਨ ਮੇਲਾ ਵੀ ਇਹ ਬਹੁਤ ਵਧੀਆ ਢੰਗ ਦੇ ਨਾਲ ਮੈਨੇਜ ਕਰਦੇ ਨੇ। ਤੇ ਅੱਜ ਮੈਂ ਇਹਨਾਂ ਨੂੰ, ਇਹਨਾਂ ਦੇ ਬੇਟੇ ਨੂੰ, ਇਹਨਾਂ ਦੇ ਪਰਿਵਾਰ ਨੂੰ, ਇਹਨਾਂ ਦੋਸਤਾਂ ਮਿੱਤਰਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਇਸ ਤਰ੍ਹਾਂ ਦੇ ਜਦੋਂ ਅਦਾਰੇ ਖੁੱਲ੍ਹਦੇ ਨੇ ਤੇ ਫਿਰ ਉਹ ਸ਼ਹਿਰ ਦੀ ਤਰੱਕੀ ਹੁੰਦੀ ਆ, ਲੋਕ ਆਉਂਦੇ ਨੇ, ਲੋਕਾਂ ਨੂੰ ਸਹੂਲਤਾਂ ਮਿਲਦੀਆਂ ਨੇ। ਸੋ ਜਿਵੇਂ ਇਹ ਵਧੀਆ ਮੈਨੇਜਰ ਨੇ, ਮੈਨੇਜਮੈਂਟ ਬਹੁਤ ਵਧੀਆ ਕਰਦੇ ਨੇ, ਸੋ ਇਹਨਾਂ ਤੋਂ ਅਸੀਂ ਆਸ ਕਰਦੇ ਹਾਂ, ਸਾਨੂੰ ਪੂਰਨ ਭਰੋਸਾ ਹੈ ਵੀ ਇਸ ਰੈਸਟੋਰੈਂਟ ਨੂੰ ਵੀ ਲੋਕਾਂ ਦੀ ਸੇਵਾ ਦੇ ਲਈ ਇੱਥੇ ਵਧੀਆ ਨਿਯਮ ਹੋਣਗੇ, ਵਧੀਆ ਪ੍ਰਬੰਧ ਹੋਣਗੇ, ਚੰਗਾ ਇੱਥੇ ਮਿਆਰੀ ਖਾਣਾ ਹੋਊਗਾ। ਤੇ ਮੈਂ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰੂੰਗਾ, ਇਲਾਕਾ ਨਿਵਾਸੀਆਂ ਨੂੰ, ਵੀ ਅਸੀਂ ਵੀ ਇੱਥੇ ਸਮੇਂ-ਸਮੇਂ ਆਉਂਦੇ ਰਵਾਂਗੇ ਤੇ ਸਾਰਿਆਂ ਨੂੰ ਬੇਨਤੀ ਕਰਦਾ ਕਿ ਇੱਕ ਵਾਰ ਜ਼ਰੂਰ ਇਸ ਰੈਸਟੋਰੈਂਟ ਦੇ ਵਿੱਚ ਆਉਣ, ਇਹਨਾਂ ਦੇ ਜੋ ਇੱਥੇ ਬਣਦਾ ਇੱਥੇ ਉਸ ਦਾ ਟੇਸਟ ਦੇਖਣ। ਤੇ ਮੈਂ ਅਖੀਰ ਦੇ ਵਿੱਚ ਇਹਨਾਂ ਦੇ ਸਾਰਿਆਂ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦਾ।